ਹਾਲੇਲੂਇਆ, ਹਾਲੇਲੂਇਆ। ਸਾਰੀ ਸੰਗਤ ਨੂੰ ਪਿਆਰ ਭਰੀ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਕੋਮਲ ਹੈ, ਮੇਰਾ ਪਿੰਡ ਮਹਿਲਾਂ ਵਾਲਾ। ਮੇਰੇ ਜੀਵਨ ਦੀ ਗਵਾਹੀ ਇਹ ਕਿ ਮੰਗਲਵਾਰ ਰਾਤ ਮੇਰੀ ਬਹੁਤ ਜ਼ਿਆਦਾ ਦਾੜ੍ਹ ਦੁਖੀ, ਬੜਾ ਬੁਰਾ ਹਾਲ ਹੋਇਆ। ਮੈਂ ਦਵਾਈ ਖਾਧੀ, ਮੈਨੂੰ ਇੱਕ ਖੁਰਾਕ ਖਾਧੀ, ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਰਾਤ ਜਿਵੇਂ ਤਿਵੇਂ ਨਿਕਲ ਗਈ। ਉਸ ਤੋਂ ਅਗਲੇ ਦਿਨ ਫਿਰ ਐਵੇਂ ਬੁਰਾ ਹਾਲ ਆ, ਸਾਰਾ ਮੇਰੇ ਆਹ ਵਾਲੀ ਸਾਈਡ ਬੜੀ ਸਵੈਲਿੰਗ ਹੋ ਕੇ, ਸੁੱਜ ਕੇ ਇੰਨਾ ਵੱਡਾ ਹੋ ਗਿਆ ਔਰ ਮੈਂ ਬੋਲ ਵੀ ਨਹੀਂ ਸੀ ਪਾ ਰਹੀ, ਇੰਨਾ ਮੇਰਾ ਬੁਰਾ ਹਾਲ ਹੋ ਗਿਆ ਕਿ ਮਤਲਬ ਸਵੇਰੇ ਜਿਵੇਂ ਤਿਵੇਂ ਨਾਸ਼ਤਾ ਕਰਾ ਕੇ ਇਹਨਾਂ ਨੂੰ ਕੰਮ ਤੇ ਭੇਜਿਆ, ਬੱਚੇ ਨੂੰ ਸਕੂਲ ਭੇਜਿਆ। ਉਸ ਤੋਂ ਬਾਅਦ ਮੈਂ ਬਿਲਕੁਲ ਵੀ ਮਤਲਬ ਡਲ ਹੋ ਗਈ, ਮੇਰਾ ਬੁਰਾ ਹਾਲ ਹੋ ਗਿਆ। ਫਿਰ ਮੈਂ ਉਸ ਤਰ੍ਹਾਂ ਸੁੱਤੇ ਸੁੱਤੇ ਫਿਰ ਇੱਕ ਖੁਰਾਕ ਖਾ ਲਈ ਔਰ 500 ਪਾਵਰ ਦੀ ਸਾਰੀ ਡੋਜ਼ ਲਈ, ਪਰ ਮੇਰੀ ਇੱਥੇ ਦੀ ਸਵੈਲਿੰਗ ਉੱਥੇ ਰਹੀ। ਮੈਂ ਬੋਲ ਹੀ ਨਹੀਂ ਸੀ, ਇੱਕ ਪਾਸਾ ਐ ਜਿੱਦਾਂ ਬੜਾ ਬੜਾ ਕੋਈ ਪਹਾੜ ਇਹਦੇ ਉੱਤੇ ਰੱਖਿਆ ਹੋਇਆ ਵਾ। ਬੜਾ ਬੁਰਾ ਹਾਲ। ਉਸ ਤੋਂ ਬਾਅਦ ਮੈਂ ਸੰਤਾਂ ਨੂੰ ਫੋਨ ਲਗਾਇਆ। ਮੈਂ ਕਿਹਾ, ਮੇਰੀ ਆਵਾਜ਼ ਨਿਕਲੀ ਨਹੀਂ, ਮੈਂ ਜਿਵੇਂ ਬੋਲਿਆ ਗਿਆ। ਮੈਂ ਕਿਹਾ, ਦਾਸ ਜੀ, ਸੰਤ ਜੀ, ਮੇਰੇ ਤੇ ਪ੍ਰਾਰਥਨਾ ਕਰੋ, ਮੇਰਾ ਬੜਾ ਬੁਰਾ ਹਾਲ ਆ। ਸੰਤ ਗੱਡੀ ਚਲਾਉਣ ਡਏ, ਸ਼ਾਇਦ ਕਿਤੇ ਜਾ ਰਹੇ ਸੀ, ਇਹਨਾਂ ਨੇ ਪ੍ਰਾਰਥਨਾ ਕੀਤੀ ਔਰ ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ। ਮੈਂ ਸੋ ਕੇ ਉੱਠੀ, 10-20 ਮਿੰਟ ਬਾਅਦ ਮੈਨੂੰ ਇਦਾਂ ਲੱਗਿਆ ਕਿ ਜਿਵੇਂ ਮੇਰੇ ਕਦੇ ਦਰਦ ਹੈ ਹੀ ਨਹੀਂ ਸੀ। ਪ੍ਰਭੂ ਨੇ ਮੇਰੀ ਜ਼ਿੰਦਗੀ 'ਚ ਐਡਾ ਵੱਡਾ ਚਮਤਕਾਰ ਕੀਤਾ। ਖੁਦਾ ਨੇ ਆਪਣੇ ਦਾਸਾਂ ਦੁਆਰਾ ਮੈਨੂੰ ਉਸੇ ਵਕਤ ਛੂਹਿਆ ਔਰ ਜਿੱਥੇ ਦਵਾਈਆਂ ਨਹੀਂ ਕੰਮ ਕਰਦੀਆਂ, ਉੱਥੇ ਪ੍ਰਭੂ ਦੇ ਦਾਸਾਂ ਦੀਆਂ ਪ੍ਰਾਰਥਨਾਵਾਂ ਕੰਮ ਕਰਦੀਆਂ। ਸੋ ਪ੍ਰਭੂ ਨੇ ਆਪਣੇ ਦਾਸਾਂ ਦੁਆਰਾ ਮੈਨੂੰ ਬਲੈਸ ਕੀਤਾ ਔਰ ਬਿਲਕੁਲ ਚੰਗਿਆ ਕੀਤਾ। ਸੋ ਪ੍ਰਭੂ ਦਾ ਮੈਂ ਧੰਨਵਾਦ ਕਰਦੀ ਹਾਂ। ਪ੍ਰਭੂ ਨੇ ਮੇਰੀ ਜ਼ਿੰਦਗੀ 'ਚ ਵੱਡਾ ਕੰਮ ਕੀਤਾ। ਸਾਰਿਆਂ ਨੂੰ ਜੈ ਮਸੀਹ ਦੀ।